एटीट्यूड मुझे मत दिखाओ, ओके?
आ जाओ तो कहूंगी आपको।
हेलो, एक्सक्यूज मी, मैं बच्ची नहीं हटी, ਮੈਨੂੰ ਪਤਾ ਨਹੀਂ ਕੀ ਕਹਿਣਾ ਕੀ ਨਹੀਂ।
हाँ, तो मैं आपको बच्ची दिख रही हूँ?
हाँ हाँ
मैं
ਉਤਾਰ ਦੇ। ਆ ਕੀ ਆ? ਅਰੇ ਚੱਲ, ਆ ਕੀ तुम बदतमीजी है, ਆ ਕੀ ਬਦਤਮੀਜ਼ੀ ਹੈ?
हाथ पे क्यों चला रही है? कितने भी हो।
ਹਾਂ, ਤੇਰਾ ਹੀ ਚੱਲਣਾ ਨਾ ਕੈਮਰਾ ਉਹ ਦੇਣਾ।
करो आ बदतमीजी सारे कैद करो। आ खून निकला मेरे, आ सारे कैद करो। देखो आ चोट मारी है मेरे।
ਬਾਬੇ ਨਾਨਕ ਦੇ ਨਾਂ ਤੇ ਹਸਪਤਾਲ ਨੇ, ਪਰ ਅੱਜ ਹਾਲਾਤ ਦੇਖ ਲਓ ਕੀ ਨੇ। ਮਰੀਜ਼ ਜਿਹੜੇ ਨੇ ਸੜਕਾਂ ਤੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਤੁਸੀਂ ਹਸਪਤਾਲ ਦਾਖਲ ਕਰਵਾਇਆ ਸੀ ਮਾਤਾ ਜੀ ਨੂੰ ਗੁਰੂ ਨਾਨਕ ਦੇਵ ਹਸਪਤਾਲ, ਪਰ ਇੱਥੇ ਬਾਹਰ ਸੜਕ ਤੇ ਕਿੱਦਾਂ ਆ ਗਏ ਜੀ?
ਇਹ ਅੱਜ ਮਾਰ ਪਿਟਾਈ ਹੋਈ ਹੈ ਜੀ, ਕੱਢਿਆ ਸਾਨੂੰ। ਮੇਰੀ ਮੰਮੀ ਨੂੰ ਕੱਲ ਹਾਰਟ ਅਟੈਕ ਆਇਆ ਸੀ। ਮੇਰੀ ਵੱਡੀ ਭੈਣ ਕੱਲ ਇੱਥੇ ਐਡਮਿਟ ਕਰਾਇਆ ਸੀ ਇਹਨਾਂ ਨੂੰ। ਕੱਲ ਦਾ ਹਾਰਟ ਅਟੈਕ ਆਇਆ ਹੋਇਆ। ਮੰਮੀ ਕਹਿੰਦੇ ਮੈਨੂੰ ਪਿਸ਼ਾਬ ਆ ਰਿਹਾ, ਮੇਰੇ ਨਾਲੀ ਲਗਾ ਦਿਓ ਕਿ ਹਾਰਟ ਅਟੈਕ ਆਇਆ ਸੀਗਾ। ਇਹਨਾਂ ਨੇ ਕੱਲ ਦੀ ਪਿਸ਼ਾਬ ਦੀ ਨਾਲੀ ਨਹੀਂ ਲਗਾਈ। ਉਹ ਨਰਸ ਨੇ ਕੱਢੇ ਮਾਰਿਆ ਆ, ਸਾਡੇ ਮਾਰਿਆ, ਇਹਦੇ ਥੱਪੜ ਮਾਰੇ। ਵੀਡੀਓ ਬਣਾ ਰਹੀ ਸੀ, ਮੇਰੇ ਨਾਲ ਬਦਤਮੀਜ਼ੀ ਕਰ ਰਹੀ ਸੀ। ਇਹ ਦੂਰੋਂ ਵੀਡੀਓ ਬਣਾ ਰਹੀ ਸੀ, ਇਹਨੂੰ ਪਤਾ ਲੱਗ ਗਿਆ ਵੀਡੀਓ ਬਣਾ ਰਹੀ ਆ। ਜਾ ਕੇ ਇਹਦਾ ਫੋਨ ਖੋਇਆ, ਇਹਦੇ ਥੱਪੜ ਮਾਰਿਆ।
ਭਗਵੰਤ ਸਿੰਘ ਮਾਨ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ, ਉਹ ਕਹਿੰਦੇ ਨੇ ਗਰੀਬਾਂ ਵਾਸਤੇ ਬੜੀ ਸਹੂਲਤ ਦਿੱਤੀ ਆ ਰਹੀ ਆ। ਹੁਣ ਤੇ ਦਸ ਲੱਖ ਰੁਪਏ ਦਾ ਕਾਰਡ ਵੀ ਜਾਰੀ ਕਰ ਦਿੱਤਾ ਗਿਆ ਵਾ, ਪਰ ਤੁਹਾਨੂੰ ਕਿਉਂ ਨਹੀਂ ਮਿਲੀ ਅੱਜ ਤੱਕ?
ਸਾਨੂੰ ਕੋਈ ਸਹੂਲਤ ਨਹੀਂ ਮਿਲੀ। ਅੱਜ ਕੱਲ ਆਏ ਸੀ, ਅਸੀਂ ਦਾਖਲ ਕੀਤਾ, ਵੀਹ ਹਜ਼ਾਰ ਰੁਪਇਆ ਅਸੀਂ ਲਗਾ ਚੁੱਕੇ ਆ। ਆਂਦੇ ਨੇ ਆਹ ਟੈਸਟ ਕੀਤਾ ਵਾ, ਪੰਜ ਸੌ ਰੁਪਏ ਦੇ ਦਿਓ, ਆਹ ਟੈਸਟ ਕੀਤਾ ਵਾ, ਦੋ ਸੌ ਰੁਪਏ ਦੇ ਦਿਓ।
ਨਹੀਂ ਮਿਲੀ। ਸਾਡੇ ਨਾਲ ਇੰਨੀ ਦਰਿੰਦਗੀ ਹੋਈ ਹੈ ਕੱਲ ਦੀ ਬਹੁਤ ਜ਼ਿਆਦਾ। ਆ ਸਾਡੇ ਸੱਟਾਂ ਲੱਗੀਆਂ ਨੇ, ਸਾਡੇ ਕਰੂੰਟੇ ਵੱਢੇ ਗਏ ਨੇ, ਮਾਰਿਆ ਗਿਆ ਸਾਨੂੰ। ਜਦੋਂ ਅਸੀਂ ਵੀਡੀਓ ਬਣਾਈ, ਸਾਡੇ ਨਾਲ ਝਪਟਾ ਝਪਟੀ ਹੋਈ ਹੈ। ਨਰਸ ਨੇ ਸਾਨੂੰ ਫੋਨ ਖੋਇਆ, ਪੁਲਿਸ ਵਾਲੇ ਵੀ ਬੁਲਾਏ ਇਹਨਾਂ ਨੇ ਦੋ ਅੰਦਰ। ਮੈਨੂੰ ਪੁਲਿਸ ਵਾਲੇ ਕਹਿੰਦੇ, ਬੀਬੀ ਫੋਨ ਦੋ, ਅਸੀਂ ਤੁਹਾਡੇ ਫੋਨ ਤੋਂ ਰਿਪੋਰਟ ਕਰਨੀ ਹੈ। ਸਰ ਚਾਲਬਾਜ਼ੀ ਖੇਲ ਕੇ ਸਾਡੇ ਫੋਨ ਚੋਂ ਵੀਡੀਓ ਡਿਲੀਟ ਕਰਨਾ ਚਾਹੁੰਦੇ ਸੀ।
ਅਸੀਂ ਉੱਥੋਂ ਆਪਣੇ ਮਰੀਜ਼ ਨੂੰ ਚੱਕ ਕੇ ਲੈ ਕੇ ਆਏ ਹਾਂ, ਉਹਨਾਂ ਨੇ ਉਹ ਵੀ ਨਹੀਂ ਦਿੱਤੀ। ਹਾਂਜੀ, ਕਹਿੰਦੇ ਆਪ ਹੀ ਲੈ ਕੇ ਜਾਓ, ਅਸੀਂ ਨਹੀਂ ਦੇਣੀ ਉਹ।
ਤੁਸੀਂ ਦੇਖ ਸਕਦੇ ਹੋ ਮੁੱਖ ਮੰਤਰੀ ਸਾਹਿਬ, ਤੁਸੀਂ ਵੀ ਕਹਿੰਦੇ ਸੀ ਵੀ ਵੱਡੇ ਵੱਡੇ ਪ੍ਰਾਈਵੇਟ ਹਸਪਤਾਲਾਂ ਵਿੱਚ ਤੁਹਾਡਾ ਫ੍ਰੀ ਇਲਾਜ ਹੋਊਗਾ। ਮੈਨੂੰ ਤਾਂ ਲੱਗਦਾ ਤੁਹਾਡੇ ਸਰਕਾਰੀ ਹਸਪਤਾਲ ਵਿੱਚ ਨਹੀਂ ਇਲਾਜ ਹੋ ਰਿਹਾ। ਇਹ ਹਾਲਾਤ ਵੇਖ ਲਓ ਕੀ ਨੇ, ਤੁਹਾਡੇ ਜਿਹੜੇ ਦਾਅਵੇ ਲੱਗਦਾ ਸਾਰੇ ਖੋਖਲੇ ਨਜ਼ਰ ਆ ਰਹੇ ਨੇ। ਅੱਜ ਤੁਸੀਂ ਗੱਲ ਕਰ ਰਹੇ ਹੋ ਵੀ ਦਸ ਲੱਖ ਦਾ ਫ੍ਰੀ ਇਲਾਜ ਹੋਣਾ, ਦਸ ਰੁਪਈਏ ਦਾ ਇਲਾਜ ਨਹੀਂ ਮੁੱਖ ਮੰਤਰੀ ਸਾਹਿਬ ਫ੍ਰੀ ਹੋ ਰਿਹਾ, ਦਸ ਰੁਪਈਏ ਦਾ ਵੀ।
ਸਟਾਫ ਦੇ ਵੀ ਸੱਟਾਂ ਲੱਗੀਆਂ ਹੋਈਆਂ, ਸਟਾਫ ਨੂੰ ਵੀ ਨੋਚਿਆ ਗਿਆ, ਉਹਦੇ ਵੀ ਨੀਲ ਪਏ ਹੋਏ ਆ, ਉਹ ਵੀ ਇੱਥੇ ਸਾਡੇ ਵਾਰਡ 'ਚ ਹੀ ਨੇ। ਤੇ ਹੁਣ ਅਸੀਂ ਸਟ੍ਰੈਚਰ ਲਿਆ ਰਹੇ ਹਾਂ ਤੇ ਇਹਨਾਂ ਨੂੰ ਸ਼ਿਫਟ ਕਰਾ ਰਹੇ ਹਾਂ ਅਸੀਂ ਅੰਦਰ, ਠੀਕ ਹੈ।
ਠੀਕ ਹੈ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਦੇ ਬਾਹਰ ਦੀਆਂ, ਜਿੱਥੇ ਕਿ ਮਰੀਜ਼ ਦਾਖਲ ਹੋਇਆ ਸੀ, ਪਰ ਪਤਾ ਨਹੀਂ ਕਿਉਂ ਮਰੀਜ਼ ਅੱਜ ਸੜਕਾਂ ਤੇ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਕ ਮਾਤਾ ਜੀ ਜਿਨ੍ਹਾਂ ਨੂੰ ਕਹਿੰਦੇ ਵੀ ਅਟੈਕ ਆਇਆ ਸੀ ਤੇ ਬਟਾਲੇ ਦੇ ਲਾਗੇ ਦੇ ਰਹਿਣ ਵਾਲੇ ਨੇ, ਪਰ ਅਸੀਂ ਦੇਖਿਆ ਵੀ ਅੱਜ ਹਸਪਤਾਲ ਛੱਡ ਕੇ, ਪਤਾ ਨਹੀਂ ਹਸਪਤਾਲ ਦਾ ਬੈੱਡ ਛੱਡ ਕੇ ਅੱਜ ਸੜਕ ਤੇ ਰਹਿਣ ਵਾਸਤੇ ਮਜਬੂਰ ਕਿਉਂ ਹੋ ਗਏ ਨੇ। ਗੱਲਬਾਤ ਜ਼ਰੂਰ ਕਰਾਂਗੇ ਮਾਤਾ ਦੇ ਪਰਿਵਾਰਕ ਮੈਂਬਰਾਂ ਦੇ ਨਾਲ। ਅ ਭੈਣੇ, ਨਾਂ ਕੀ ਤੁਹਾਡਾ ਤੇ ਮਾਤਾ ਨੂੰ ਹੋਇਆ ਕੀ ਸੀ?
ਮੇਰਾ ਨਾਮ ਬਿੰਦੂ ਹੈ ਜੀ।
ਹਾਂ।
ਮੇਰੀ ਮੰਮੀ ਨੂੰ ਕੱਲ ਹਾਰਟ ਅਟੈਕ ਆਇਆ ਸੀ।
ਹੂੰ।
ਮੇਰੀ ਵੱਡੀ ਭੈਣ ਕੱਲ ਇੱਥੇ ਐਡਮਿਟ ਕਰਾਇਆ ਸੀ ਇਹਨਾਂ ਨੂੰ।
ਅੱਛਾ।
ਕੱਲ ਦਾ ਹਾਰਟ ਅਟੈਕ ਆਇਆ ਹੋਇਆ। ਮੰਮੀ ਕਹਿੰਦੇ ਮੈਨੂੰ ਪਿਸ਼ਾਬ ਆ ਰਿਹਾ, ਮੇਰੇ ਨਾਲ ਹੀ ਲਗਾ ਦਿਓ ਕਿ ਹਾਰਟ ਅਟੈਕ ਆਇਆ ਸੀਗਾ। ਇਹਨਾਂ ਨੇ ਕੱਲ ਦੀ ਪਿਸ਼ਾਬ ਦੀ ਨਾਲੀ ਨਹੀਂ ਲਗਾਈ। ਅੱਜ ਮੈਂ ਸਵੇਰੇ ਆਈ ਹਾਂ ਹਿਸਾਰ ਹਰਿਆਣੇ ਤੋਂ ਵੀ ਮੰਮੀ ਨੂੰ ਹਾਰਟ ਅਟੈਕ ਆਇਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੱਲ ਦਾ ਹਾਰਟ ਅਟੈਕ ਆਇਆ, ਤੁਸੀਂ ਨਾਲੀ ਨਹੀਂ ਲਵਾਈ। ਕਹਿੰਦੀ ਲਗਾਉਂਦੇ ਨਹੀਂ। ਮੇਰੀ ਤ- ਅ, ਤੋਂ ਤੂੰ ਮੈਂ ਦੁਪਹਿਰੇ ਵੀ ਹੋਈ ਉਸ ਨਰਸ ਨਾਲ।
ਮੈਨੂੰ ਇਹ ਦੱਸੋ ਭੈਣ ਜੀ, ਤੁਸੀਂ ਹਸਪਤਾਲ ਦਾਖਲ ਕਰਵਾਇਆ ਸੀ ਮਾਤਾ ਜੀ ਨੂੰ ਗੁਰੂ ਨਾਨਕ ਦੇਵ ਹਸਪਤਾਲ, ਪਰ ਇੱਥੇ ਬਾਹਰ ਸੜਕ ਤੇ ਕਿੱਦਾਂ ਆ ਗਏ ਜੀ?
ਇਹ ਅੱਜ ਮਾਰ ਪਿਟਾਈ ਹੋਈ ਹੈ ਜੀ, ਕੱਢਿਆ ਸਾਨੂੰ ਉਹ ਨਰਸ ਨੇ ਕੱਢੇ ਮਾਰਿਆ ਆ ਸਾਡੇ ਮਾਰਿਆ, ਇਹਦੇ ਥੱਪੜ ਮਾਰੇ। ਵੀਡੀਓ ਬਣਾ ਰਹੀ ਸੀ, ਮੇਰੇ ਨਾਲ ਬਦਤਮੀਜ਼ੀ ਕਰ ਰਹੀ ਸੀ। ਇਹ ਦੂਰੋਂ ਵੀਡੀਓ ਬਣਾ ਰਹੀ ਸੀ, ਇਹਨੂੰ ਪਤਾ ਲੱਗ ਗਿਆ ਵੀਡੀਓ ਬਣਾ ਰਹੀ ਆ। ਜਾ ਕੇ ਇਹਦਾ ਫੋਨ ਖੋਇਆ, ਇਹਦੇ ਥੱਪੜ ਮਾਰਿਆ, ਥੱਪੜ ਮਾਰਿਆ। ਜਦੋਂ ਮੈਂ ਵੀ ਵਿੱਚ ਪਈ ਆ ਤਾਂ ਸਕਰੂੰਟੇ ਮਾਰੇ।
ਮੈਨੂੰ ਇਹ ਦੱਸੋ ਵੀ ਥੱਪੜ ਮਾਰਨ ਦਾ ਕਾਰਨ ਕੀ ਹੈ? ਤੁਹਾਡਾ ਇਲਾਜ ਜਿਹੜਾ ਸੀ ਗੁਰੂ ਨਾਨਕ ਹਸਪਤਾਲ 'ਚ ਨਹੀਂ ਸੀ ਹੋ ਰਿਹਾ, ਤੁਹਾਡਾ ਕੀ ਕਾਰਨ ਕੀ ਸੀ?
ਮੈਂ ਬੁਲਾਣ ਜਾ ਰਹੀ ਸੀ, ਮੇਰੀ ਮੰਮੀ ਦਾ ਹੱਥ ਸੁੱਜਿਆ ਸੀਗਾ, ਡ੍ਰਿਪ ਲੱਗੀ ਸੀ, ਤੇ ਮੈਂ ਕਿਹਾ ਉਹ ਮੰਮੀ ਦਾ ਹੱਥ ਸੁੱਜਿਆ, ਡ੍ਰਿਪ ਕੱਢ ਦੋ। ਉਹ ਬੁਖਾਰ ਚੜ ਗਿਆ ਸੀ ਉਹਨਾਂ ਨੂੰ ਦਰਦ ਦੇ ਮਾਰੇ, ਉਹ ਡ੍ਰਿਪ ਨਹੀਂ ਕੱਢ ਰਹੀਆਂ ਸੀ। ਮੈਂ ਕਮ ਸੇ ਕਮ ਪੰਜਾਹ ਚੱਕਰ ਮਾਰਿਆ ਹੀ ਸੀ। ਮੈਂ ਉਹਨਾਂ ਨੂੰ ਕਿਹਾ ਦੀਦੀ ਆ ਜਾਓ, ਏਸੀ ਵਿੱਚ ਬੈਠੀ ਸੀ ਕਮ- ਦਰਵਾਜ਼ਾ ਬੰਦ ਕਰਕੇ। ਮੈਂ ਦਰਵਾਜ਼ਾ ਖੋਲਿਆ, ਫੋਨ ਦੇਖ ਰਹੀ ਸੀ। ਮੈਂ ਦੀਦੀ ਆ ਜਾਓ, ਮੈਂ ਕਿਹਾ ਇੱਕ ਵਾਰੀ। ਕਹਿੰਦੀ ਤੂੰ ਏਦਾਂ ਕੌਣ ਹੁੰਨੀ ਮੈਨੂੰ ਬੁਲਾਉਣ ਵਾਲੀ, ਆ ਜਾਓ। ਮੈਂ ਕਿਹਾ ਦੀਦੀ ਮੈਂ ਤੁਹਾਨੂੰ ਬੁਰਾ ਤਾਂ ਨਹੀਂ ਕਿਹਾ ਕੁਝ ਵੀ, ਮੇਰੀ ਮੰਮੀ ਬਿਮਾਰ ਨੇ, ਉਹਨਾਂ ਨੂੰ ਦਰਦ ਹੋ ਰਿਹਾ, ਡ੍ਰਿਪ ਤਾਰ ਦੋ ਹੈਂ। ਫਿਰ ਆ ਕੇ ਹੱਥਾਪਾਈ ਕਰਨ ਲੱਗ ਗਈ, ਉਹਨੇ ਵੀਡੀਓ ਬਣਾ ਲਈ, ਉਹਦੇ ਨਾਲ ਹੱਥਾਪਾਈ ਕਰਨ ਲੱਗ ਗਈ, ਉਲਟਾ ਬੋਲਣ ਲੱਗ
ਮੈਨੂੰ ਇਹ ਦੱਸੋ ਵੀ ਭਗਵੰਤ ਸਿੰਘ ਮਾਨ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ, ਉਹ ਕਹਿੰਦੇ ਨੇ ਗਰੀਬਾਂ ਵਾਸਤੇ ਬੜੀ ਸਹੂਲਤ ਦਿੱਤੀ ਆ ਰਹੀ ਆ, ਹੁਣ ਤੇ ਦਸ ਲੱਖ ਰੁਪਏ ਦਾ ਕਾਰਡ ਵੀ ਜਾਰੀ ਕਰ ਦਿੱਤਾ ਗਿਆ ਵਾ, ਪਰ ਤੁਹਾਨੂੰ ਕਿਉਂ ਨਹੀਂ ਮਿਲੀ ਅੱਜ ਤੱਕ?
ਸਾਡੇ ਵਾਸਤੇ ਸਾਨੂੰ ਕੋਈ ਸੁਲਤਾਨ ਮਿਲੀ। ਅੱਜ ਕੱਲ ਆਏ ਸੀ, ਅਸੀਂ ਦਾਖਲ ਕੀਤਾ, ਵੀਹ ਹਜ਼ਾਰ ਰੁਪਇਆ ਅਸੀਂ ਲਗਾ ਚੁੱਕੇ ਆ। ਆਂਦੇ ਨੇ ਆਹ ਟੈਸਟ ਕੀਤਾ ਵਾ ਪੰਜ ਸੌ ਰੁਪਏ ਦੇ ਦਿਓ, ਆਹ ਟੈਸਟ ਕੀਤਾ ਵਾ ਦੋ ਸੌ ਰੁਪਏ ਦੇ ਦਿਓ। ਹੈ ਸਾਨੂੰ ਨਾ ਤਾਂ ਉਸ ਕੋਈ ਵੀ ਟੈਸਟ ਦਾ ਬਿੱਲ ਮਿਲਿਆ, ਕੋਈ ਵੀ ਟੈਸਟ ਦਾ ਬਿੱਲ ਮਿਲਿਆ। ਇੱਕ ਬੰਦਾ ਆਇਆ, ਕਹਿੰਦਾ ਤੁਹਾਨੂੰ ਦੁਬਾਰਾ ਬ- ਅਹ ਸਾਡਾ ਇੱਥੇ ਕਮਿਸ਼ਨ ਹੈ, ਤੁਹਾਨੂੰ ਬਾਹਰੋਂ ਦਵਾਈ ਸਸਤੀ ਮਿਲੇਗੀ, ਸਾਨੂੰ ਕਾਗਜ਼ ਦੇ ਦਿਓ, ਅਸੀਂ ਤੁਹਾਨੂੰ ਦਵਾਈ ਲਿਆ ਕੇ ਦੇ ਦਿੰਦੇ ਆ। ਉਹਨੇ ਸਾਨੂੰ ਬਾਹਰੋਂ ਦਵਾਈ ਲਿਆ ਕੇ ਦਿੱਤੀ ਕਮਰੇ 'ਚ ਬੈਠਿਆਂ ਨੂੰ ਹੀ। ਸਾਡਾ ਕੱਲ ਦਾ ਵੀਹ ਹਜ਼ਾਰ ਰੁਪਇਆ ਲੱਗ ਚੁੱਕਿਆ, ਇਲਾਜ ਇੱਕ ਪੈਸੇ ਦਾ ਵੀ ਨਹੀਂ ਹੋਇਆ ਮੇਰੀ ਮੰਮੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੇਖ ਕੇ ਤੁਹਾਡਾ ਵੀ ਕਿਤੇ ਮਨ ਜਿਹੜਾ ਦੇਖੇ ਤੁਹਾਡਾ ਹੈਰਾਨ ਰਹਿ ਜਾਏਗਾ ਵੀ ਇਹ ਹਾਲਾਤ ਨੇ। ਭਗਵੰਤ ਮਾਨ ਸਾਹਿਬ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਕਹਿੰਦੇ ਨੇ ਵੀ ਗਰੀਬਾਂ ਵਾਸਤੇ ਹਸਪਤਾਲ ਸਰਕਾਰੀ ਵਿੱਚ ਸਹੂਲਤਾਂ ਦਿੱਤੀ ਜਾ ਰਹੀਆਂ ਨੇ, ਬਾਬੇ ਨਾਨਕ ਦੇ ਨਾਂ ਤੇ ਹਸਪਤਾਲ ਨੇ, ਪਰ ਅੱਜ ਹਾਲਾਤ ਦੇਖ ਲਓ ਕੀ ਨੇ, ਮਰੀਜ਼ ਜਿਹੜੇ ਨੇ ਸੜਕਾਂ ਤੇ ਰਹਿਣ ਵਾਸਤੇ ਮਜਬੂਰ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਗੰਦਗੀ ਆ। ਮਾਤਾ ਨੂੰ ਕਹਿੰਦੇ ਹਾਰਟ ਅਟੈਕ ਆਇਆ ਸੀ, ਪਰ ਹਾਲਾਤ ਦੇਖ ਲਓ ਕੀ ਨੇ। ਅਤੇ ਪਰਿਵਾਰਕ ਮੈਂਬਰਾਂ ਦੇ ਬੜੇ ਵੱਡੇ ਇਲਜ਼ਾਮ ਵੀ ਲਾਏ ਨੇ ਨਰਸਾਂ ਤੇ ਵੀ ਹੱਥੋਂ ਪਾਈ ਤਾਂ ਕੀਤੀ ਗਈ ਆ। ਜਿਸ ਭੈਣ ਨਾਲ ਗੱਲਬਾਤ ਹੋਈ ਆ ਉਹਨੂੰ ਪੁੱਛਾਂਗੇ, ਭੈਣੇ ਹੋਇਆ ਕੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਮਾਤਾ ਨੂੰ ਇੱਥੇ ਕਿਉਂ ਰੱਖਿਆ ਜੀ?
ਸਰ, ਸਾਡੇ ਨਾਲ ਧੱਕਾ ਹੋਇਆ, ਸਾਡੇ ਨਾਲ ਮਾਰ ਕੁੱਟ ਹੋਈ ਹੈ, ਸਾਡਾ ਵੀਹ ਹਜ਼ਾਰ ਰੁਪਇਆ ਲੱਗ ਗਿਆ ਕੱਲ ਦਾ, ਸਾਡਾ ਕੋਈ ਸੁਣਵਾਈ ਨਹੀਂ ਹੋਈ ਹੈ।
ਮੈਨੂੰ ਦੱਸੋ, ਤੁਹਾਡਾ ਵੀਹ ਹਜ਼ਾਰ ਕਿੱਦਾਂ ਲੱਗ ਗਿਆ? ਸਰਕਾਰੀ ਹਸਪਤਾਲ ਕਹਿੰਦੇ ਫ੍ਰੀ ਇਲਾਜ ਹੁੰਦਾ ਵਾ, ਫਿਰ ਤੁਹਾਡਾ ਵੀਹ ਹਜ਼ਾਰ ਕਿੰਨੇ ਲੈ ਲਿਆ?
ਜਿਹੜਾ ਵੀ ਡਾਕਟਰ ਆਂਦਾ ਹੈ, ਸਾਨੂੰ ਨਹੀਂ ਪਤਾ ਡਾਕਟਰ ਹੈ, ਨਰਸ ਹੈ, ਕੋਈ ਵੀ ਹੈ, ਸਾਡੇ ਤੋਂ ਆਂਦਾ ਹੈ, ਇਹ ਵਾਲੀ ਟੈਸਟ ਹੋਣੇ ਇਹਨਾਂ ਦੇ, ਸੂਈ ਮਾਰ ਕੇ ਖੂਨ ਕੱਢ ਲੈਂਦੇ ਨੇ, ਚਾਰ ਸੌ ਰੁਪਇਆ ਦੇ ਦਿਓ, ਆਹ ਰਿਪੋਰਟ ਕਰਾਣੀ ਹੈ। ਨਾ ਸਾਡੇ ਕੋਲ ਰਿਪੋਰਟਾਂ ਆਈਆਂ ਨੇ ਕੱਲ੍ਹ ਦੀਆਂ, ਸਾਡਾ ਵੀਹ ਹਜ਼ਾਰ ਰੁਪਇਆ ਲੱਗ ਚੁੱਕਿਆ, ਨਾ ਸਾਨੂੰ ਕੋਈ ਬਿੱਲ ਦਿੰਦੇ ਨੇ। ਅਸੀਂ ਮੰਗਿਆ, ਕਹਿੰਦੇ ਉੱਥੇ ਰਿਪੋਰਟਾਂ ਪਈਆਂ ਨੇ, ਆਣਗੀਆਂ ਆਣਗੀਆਂ। ਸਾਨੂੰ ਕੱਲ੍ਹ ਦਾ ਪਾਗਲ।
ਮੈਨੂੰ ਦੱਸੋ ਵੀ ਤੁਸੀਂ ਆਏ ਕਿੱਥੋਂ ਜੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਹੋ ਕਿ ਜਾਂ ਅੰਮ੍ਰਿਤਸਰ ਤੋਂ ਬਾਹਰ ਦੇ ਜੇ?
ਅਸੀਂ ਸਰ ਡਾਲੇ ਚੱਕ ਤੋਂ ਆਏ ਹਾਂ ਜੀ।
ਬਟਾਲਾ ਤਾਂ ਕਿੱਥੇ ਪੈਂਦਾ ਜੀ ਇਹ?
ਡਾਲੇ ਸਰ ਬਟਾਲੇ ਕੋਲੇ ਧਿਆਨ।
ਬਟਾਲੇ ਕੋਲੇ ਆ। ਮੈਨੂੰ ਦੱਸੋ ਵੀ ਬਟਾਲੇ ਦੇ ਵਿੱਚ ਕੋਈ ਹਸਪਤਾਲ ਸਰਕਾਰੀ ਨਹੀਂ ਸੀ ਕਿ ਜਾਂ ਇੱਥੇ ਲੈ ਕੇ ਆਏ ਹੋ? ਕਿ ਲੱਗਦਾ ਜਿਹੜੀ ਸਰਕਾਰ ਦਾਅਵੇ ਕਰਦੀ ਆ ਵੀ ਅਸੀਂ ਗਰੀਬਾਂ ਵਾਸਤੇ ਸਹੂਲਤਾਂ ਦਿੱਤੀ ਜਾਂਦੀਆਂ, ਗੁਰੂ ਨਾਨਕ ਹਸਪਤਾਲ ਲੋਕਾਂ ਦੀ ਸਹੂਲਤ ਵਾਸਤੇ ਬਣਿਆ ਵਾ, ਕੀ ਲੱਗਦਾ ਤੁਹਾਨੂੰ ਸਹੂਲਤ ਮਿਲੀ ਕੋਈ?
ਸਰ, ਸਾਨੂੰ ਕੋਈ ਸਹੂਲਤ ਨਹੀਂ ਮਿਲੀ, ਸਾਡੇ ਨਾਲ ਇੰਨੀ ਦਰਿੰਦਗੀ ਹੋਈ ਹੈ ਕੱਲ੍ਹ ਦੀ ਬਹੁਤ ਜ਼ਿਆਦਾ। ਆ ਸਾਡੇ ਸੱਟਾਂ ਲੱਗੀਆਂ ਨੇ, ਸਾਡੇ ਘਰੂੰਟੇ ਵੱਢੇ ਗਏ ਨੇ, ਮਾਰਿਆ ਗਿਆ ਸਾਨੂੰ। ਜਦੋਂ ਅਸੀਂ ਵੀਡੀਓ ਬਣਾਈ, ਸਾਡੇ ਨਾਲ ਝਪਟਾ ਝਪਟੀ ਹੋਈ ਹੈ, ਨਰਸ ਨੇ ਸਾਨੂੰ ਫੋਨ ਖੋਇਆ, ਪੁਲਿਸ ਵਾਲੇ ਵੀ ਬੁਲਾਏ ਇਹਨਾਂ ਨੇ ਦੋ ਅੰਦਰ। ਮੈਨੂੰ ਪੁਲਿਸ ਵਾਲੇ ਕਹਿੰਦੇ ਬੀਬੀ ਫੋਨ ਦਿਓ, ਅਸੀਂ ਤੁਹਾਡੇ ਫੋਨ ਤੋਂ ਰਿਪੋਰਟ ਕਰਨੀ ਹੈ। ਸਰ, ਚਾਲਬਾਜ਼ੀ ਖੇਲ ਕੇ ਸਾਡੇ ਫੋਨ 'ਚੋਂ ਵੀਡੀਓ ਡਿਲੀਟ ਕਰਨਾ ਚਾਹੁੰਦੇ ਸੀ।
ਮੈਨੂੰ ਦੱਸੋ, ਵੀਡੀਓ ਬਣਾਉਣ ਦਾ ਕਾਰਨ ਕੀ ਸੀ? ਕਿਉਂ ਵੀਡੀਓ ਬਣਾਈ ਸੀ ਤੇ ਵੀਡੀਓ ਵਿੱਚ ਕੀ ਨਜ਼ਰ ਆਇਆ ਤੁਸੀਂ?
ਸਰ, ਬਦਤਮੀਜੀ ਨਾਲ ਗੱਲ ਕਰ ਰਹੀ ਸੀ ਨਰਸ ਸਾਡੇ ਨਾਲ, ਕਹਿੰਦੀ ਮੈਨੂੰ ਅੰਦਰੋਂ ਕਿਉਂ ਬੁਲਾਇਆ, ਤੁਹਾਡੀ ਨੌਕਰ ਨਹੀਂ ਹੈਗੀ ਮੈਂ, ਜਦੋਂ ਸਾਨੂੰ ਠੀਕ ਲੱਗੂਗਾ ਅਸੀਂ ਆਪਣਾ ਕੰਮ ਉਦੋਂ ਕਰਾਂਗੇ। ਮਰੀਜ਼ ਸਰ ਚੀਕਾਂ ਮਾਰ ਰਿਹਾ, ਰੋ ਰਿਹਾ, ਤੜਫ ਰਿਹਾ, ਉਹ ਕਹਿੰਦੀ ਸਾਨੂੰ ਕੋਈ ਮਤਲਬ ਨਹੀਂ ਹੈਗਾ ਇਹ ਤੋਂ। ਐਦਾਂ ਬਦਤਮੀਜੀ ਕਰ ਰਹੀ ਸੀ। ਮੈਂ ਵੀਡੀਓ ਬਣਾਉਣ ਲੱਗ ਗਈ, ਉਹਨੇ ਮੇਰੇ ਤੇ ਝਪਟਾ ਮਾਰਿਆ ਤੇ ਮੇਰੇ ਮੂੰਹ ਤੇ ਥੱਪੜ ਮਾਰਿਆ ਸਰ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਮੁੱਖ ਮੰਤਰੀ ਸਾਹਿਬ, ਤੁਸੀਂ ਵੀ ਕਹਿੰਦੇ ਸੀ ਵੀ ਵੱਡੇ ਵੱਡੇ ਪ੍ਰਾਈਵੇਟ ਹਸਪਤਾਲਾਂ ਵਿੱਚ ਤੁਹਾਡਾ ਫ੍ਰੀ ਇਲਾਜ ਹੋਊਗਾ, ਮੈਨੂੰ ਤਾਂ ਲੱਗਦਾ ਤੁਹਾਡੇ ਸਰਕਾਰੀ ਹਸਪਤਾਲ ਵਿੱਚ ਨਹੀਂ ਇਲਾਜ ਹੋ ਰਿਹਾ। ਇਹ ਹਾਲਾਤ ਵੇਖ ਲਓ ਕੀ ਨੇ, ਤੁਹਾਡੇ ਜਿਹੜੇ ਦਾਅਵੇ ਲੱਗਦਾ ਸਾਰੇ ਖੋਖਲੇ ਨਜ਼ਰ ਆ ਰਹੇ ਨੇ। ਅੱਜ ਤੁਸੀਂ ਗੱਲ ਕਰ ਰਹੇ ਹੋ ਵੀ ਦਸ ਲੱਖ ਦਾ ਫ੍ਰੀ ਇਲਾਜ ਹੋਣਾ, ਦਸ ਰੁਪਈਏ ਦਾ ਇਲਾਜ ਨਹੀਂ ਮੁੱਖ ਮੰਤਰੀ ਸਾਹਿਬ ਫ੍ਰੀ ਹੋ ਰਿਹਾ, ਦਸ ਰੁਪਈਏ ਦਾ ਵੀ। ਹਾਲਾਤ ਵੇਖ ਲਓ ਕੀ ਨੇ, ਵੀਹ ਹਜ਼ਾਰ ਰੁਪਏ ਦਾ ਇਹਨਾਂ ਦੇ ਟੈਸਟ ਹੋ ਤੱਕ ਚੁੱਕੇ ਨੇ। ਕੋਈ ਇੱਧਰੋਂ ਡਾਕਟਰ ਆ ਕੇ ਟੈਸਟ ਕਰਾ ਦਿੰਦਾ, ਦੱਸ ਦਿੰਦਾ, ਕੋਈ ਉੱਧਰੋਂ ਦੱਸ ਦਿੰਦਾ, ਨਾ ਤੇ ਰਿਪੋਰਟਾਂ ਮਿਲਦੀਆਂ ਨੇ, ਨਾ ਹੀ ਇਹਨਾਂ ਦੀ ਕੋਈ ਰਸੀਦਾਂ ਮਿਲਦੀਆਂ ਨੇ। ਮੈਨੂੰ ਉਸ ਵੀਹ ਹਜ਼ਾਰ ਰੁਪਏ ਦੀ ਕੋਈ ਰਸੀਦ ਮਿਲੀ ਤੁਹਾਨੂੰ ਕੋਈ?
ਨਹੀਂ ਸਰ, ਸਾਨੂੰ ਕੋਈ ਰਸੀਦ ਨਹੀਂ ਮਿਲੀ, ਬਸ ਇੱਕ ਤੋਂ ਦੋ ਰਿਪੋਰਟ ਹੈ, ਸ਼ੂਗਰ ਦੀ ਰਿਪੋਰਟ ਜ਼ਰੂਰ ਹੈ ਇਹਦੇ ਵਿੱਚ ਪੰਜ ਸੌ ਰੁਪਏ ਦੀ, ਹੋਰ ਕੋਈ ਰਿਪੋਰਟ ਨਹੀਂ ਹੈ।
ਨਹੀਂ, ਸ਼ੂਗਰ ਸ਼ੂਗਰ ਦੇ ਵੀ ਪੰਜ ਸੌ ਰੁਪਈਆ ਪੈਸੇ ਲੈ ਗਿਆ?
ਸਾਡਾ ਵੀ ਜੀ ਸਰ, ਪੰਜ ਸੌ ਰੁਪਇਆ ਲਿਆ ਸ਼ੂਗਰ ਦੇ ਵੀ ਸਾਡੇ ਤੋਂ ਟੈਸਟ ਕਰਾਈ ਦਾ।
ਪਰ ਸ਼ੂਗਰ ਤੇ ਕਹਿੰਦੇ ਮੇਰੇ ਖਿਆਲ ਨਾਲ ਪੰਜਾਹ ਰੁਪਏ ਜਾਂ ਸਹੀ ਨਿਕਲਦੀ ਟੈਸਟ ਹੁੰਦੀ ਆ।
ਪੰਜ ਸੌ ਰੁਪਇਆ ਲਿੱਤਾ ਗਿਆ ਉਹਦਾ ਵੀ ਅੰਦਰ। ਹਾਂਜੀ ਸਰ।
ਤੇ ਮੈਨੂੰ ਇਸ ਮਾਤਾ ਦੇ ਹਾਲਾਤ ਕੀ ਨੇ ਹੁਣ? ਹੁਣ ਕੀ ਬਾਹਰ ਲੈ ਕੇ, ਰੱਬ ਨਾ ਕਰੇ ਕਿ ਮਾਤਾ ਨੂੰ ਹੋ ਜਾਵੇ ਤੇ ਫਿਰ ਕੌਣ ਜ਼ਿੰਮੇਵਾਰ ਹੋਊਗਾ?
ਸਰ, ਬੀਪੀ ਬਹੁਤ ਜ਼ਿਆਦਾ ਹਾਈ ਹੈ, ਹਾਰਟ ਅਟੈਕ ਆਇਆ ਹਾਈ ਲੈਵਲ ਤੇ ਉਹਨਾਂ ਨੂੰ ਹਾਰਟ ਅਟੈਕ ਆਇਆ ਕੱਲ੍ਹ ਦਾ, ਤੇ ਉਹਨਾਂ ਦਾ ਬੀਪੀ ਬਹੁਤ ਹਾਈ ਹੈ, ਇਸ ਟਾਈਮ ਵੀ ਉਹਨਾਂ ਨੂੰ ਬੁਖਾਰ ਬਹੁਤ ਜ਼ਿਆਦਾ ਹੈ। ਤੇ ਸਰ ਅਸੀਂ
ਮੈਨੂੰ ਦੱਸੋ ਵੀ ਕਿੰਨੇ ਵਜੇ ਕਿੰਨੇ ਵਜੇ ਤੁਸੀਂ ਬੈਠੇ ਸੀ ਆ ਕੇ?
ਸਰ, ਅਸੀਂ ਇੱਥੇ ਤੁਹਾਨੂੰ ਤਿੰਨ ਘੰਟੇ ਹੋ ਗਏ ਬੈਠਿਆਂ ਨੂੰ ਸੜਕ ਤੇ, ਤਿੰਨ ਘੰਟੇ ਹੋ ਗਏ ਸਰ ਬੈਠਿਆਂ ਨੂੰ।
ਤਿੰਨ ਘੰਟੇ ਬੈਠੇ ਹੋ ਗਏ। ਮੈਨੂੰ ਇਸ ਵੀ ਸੱਤ ਵੱਜ ਗਏ ਨੇ, ਹਜੇ ਤੱਕ ਕਿਸੇ ਨੇ ਆ ਕੇ ਤੁਹਾਨੂੰ ਅੰਦਰ ਆਵਾ- ਆਵਾਜ਼ ਨਹੀਂ ਮਾਰੀ ਜਾਂ ਅੰਦਰ ਆ ਕੇ ਕਿਹਾ ਨਹੀਂ ਵੀ ਅੰਦਰ ਆ ਜਾਓ ਆ ਕੇ ਕਿਸੇ ਨੇ?
ਕੋਈ ਨਹੀਂ ਆਇਆ ਸਰ। ਕਹਿੰਦੇ ਜਾਓ ਜਿੱਥੇ ਜੋ ਮੀਡੀਆ ਬੁਲਾਣੀ ਹੈ, ਪੁਲਿਸ ਬੁਲਾਣੀ ਹੈ, ਜੋ ਕਰਨਾ ਹੈ ਕਰੋ। ਸਾਨੂੰ ਇੱਦਾਂ ਕਹਿ ਕੇ ਉੱਥੋਂ ਕੱਢਿਆ ਗਿਆ ਸਰ।
ਇਹ ਤੁਹਾਨੂੰ ਇੰਨੀ ਗੱਲ ਕਿਹਨੇ ਕਹੀ ਹੈ ਵੀ ਮੀਡੀਆ ਬੁਲਾ ਲਓ ਚਾਹੇ ਪੁਲਿਸ ਬੁਲਾ ਲਓ?
ਜਿੰਨੀਆਂ ਵੀ ਨਰਸਾਂ ਸੀ, ਜਿੰਨਾ ਵੀ ਸਟਾਫ ਸੀ, ਸਾਰਿਆਂ ਨੇ ਕਿਹਾ ਜੋ ਕਰਨਾ ਕਰ ਲਓ, ਅਸੀਂ ਬੈਠੇ ਆ, ਇੱਥੇ ਹੀ ਬੈਠੇ ਆ, ਜੋ ਕਰਨਾ ਕਰ ਲਓ। ਸਾਨੂੰ ਇੱਦਾਂ ਕਹਿ ਕੇ ਉੱਥੋਂ ਕੱਢਿਆ ਗਿਆ ਸਰ। ਅਸੀਂ ਤਾਂ ਅਸੀਂ
ਬਿਲਕੁਲ ਜੀ, ਹਾਲਾਤ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਡਰ ਨਹੀਂ ਲੱਗ ਰਿਹਾ। ਅ, ਭਾਈ ਕੀ ਕਹਿਣਾ ਚਾਹੋਗੇ? ਅਸੀਂ ਦੇਖਿਆ ਜਿਵੇਂ ਮੁੱਖ ਮੰਤਰੀ ਸਾਹਿਬ ਦਾਅਵੇ ਕਰਦੇ ਨੇ ਵੀ ਦਸ ਲੱਖ ਰੁਪਏ ਦਾ ਕਾਰਡ ਜਾਰੀ ਕਰ ਦਿੱਤਾ ਕਹਿੰਦਾ ਗਿਆ ਵਾ, ਤੇ ਕਹਿੰਦੇ ਪ੍ਰਾਈਵੇਟ ਹਸਪਤਾਲਾਂ ਫ੍ਰੀ ਇਲਾਜ ਹੋਊਗਾ, ਪਰ ਇੱਥੇ ਤਾਂ ਸਰਕਾਰੀ 'ਚ ਨਹੀਂ ਹੋ ਰਿਹਾ।
ਸਰ, ਇਹ ਦਾਅਵੇ ਜ਼ਰੂਰ ਹੋਏ ਨੇ, ਦਾਅਵੇ ਹੋਏ ਨੇ, ਕੰਮ ਵੀ ਹੋਇਆ ਹੈ, ਪਰ ਇਸ ਹਸਪਤਾਲ ਦੇ ਵਿੱਚ ਨੀਤੀਆਂ ਚੱਲਣ ਦੀਆਂ ਨੇ। ਵੇਖੋ ਜੀ, ਪ੍ਰਾਈਵੇਟ ਬੰਦੇ ਅੰਦਰ ਜਾਂਦੇ ਨੇ, ਆਪੇ ਬਲੱਡ ਕੱਢਦੇ ਨੇ, ਆਪੇ ਮੰਗਦੇ ਨੇ। ਜਿਹੜਾ ਡੇਢ ਸੌ ਰੁਪਈਏ ਦਾ ਟੈਸਟ ਹੁੰਦਾ, ਉਹਦਾ ਅੱਠ ਸੌ ਰੁਪਈਆ ਮਰੀਜ਼ ਕੋ ਮੰਗਦੇ ਨੇ। ਹੈਂ, ਜਿਹੜਾ ਦੋ ਪੰਜ ਲੱਖ ਵਾਲਾ ਕਾਰਡ ਹੈ, ਚੱਲਦਾ ਜ਼ਰੂਰ ਹੈ ਸਰ। ਉਹਦੀ ਵੇਖੋ ਜੀ, ਇਹ ਉਹਦੀ ਦਵਾਈ ਡਾਕਟਰ ਸਾਹਿਬ ਲਿਖ ਕੇ ਦਿੰਦੇ ਨੇ, ਆਯੁਸ਼ਮਾਨ ਭਵਨ ਦਾ ਜਿਹੜਾ ਕਾਰਡ ਆ, ਦਵਾਈ ਲਿਖ ਕੇ ਦਿੰਦੇ ਨੇ। ਉਹਦੀ ਦਵਾਈ ਜੇ ਤੁਹਾਡੀ ਡੇਢ ਸੌ ਰੁਪਏ ਦੀ ਆਉਂਦੀ ਆ, ਤੁਹਾਡੇ ਖਾਤੇ 'ਚੋਂ ਇੱਕ ਦਿਨ ਤੇ ਦੋ ਹਜ਼ਾਰ ਰੁਪਈਆ ਕੱਟਿਆ ਜਾਂਦਾ ਹੈ। ਇਹਦਾ ਕੁਝ ਨਾ ਕੁਝ ਸਰਕਾਰ ਨੂੰ ਕਰਨਾ ਚਾਹੀਦਾ ਹੈ।
ਪਰ ਮੈਨੂੰ ਇਹ ਦੱਸੋ ਵੀ ਜਿਵੇਂ ਹੁਣ ਇਹ ਮਾਤਾ ਜੀ ਦੇ ਆਪਣੇ ਬ- ਬੱਚਿਆਂ ਨਾਲ ਬਾਹਰ ਬਾਹਰ ਆ, ਕੀ ਕਹਿਣਾ ਚਾਹੋਗੇ?
ਬਹੁਤ ਮਾੜੀ ਗੱਲ ਹੈ,
ਇੱਥੇ ਬਾਹਰ ਲੰਮੇ ਪਏ ਨੇ।
ਬਹੁਤ ਮਾੜੀ ਗੱਲ ਹੈ। ਵੇਖੋ ਜੀ, ਇਹ ਸਾਡੇ ਸਾਡੇ ਭਗਵੰਤ ਮਾਨ ਸਾਹਿਬ ਨੂੰ ਇਹ ਸੋਚਣਾ ਚਾਹੀਦਾ, ਕੋਈ ਕਾਰਵਾਈ ਕਰਨੀ ਚਾਹੀਦੀ ਆ। ਜਿਹੜਾ ਨੇ ਇਹਨਾਂ ਨੂੰ ਬਾਹਰ ਕੱਢਿਆ ਆ, ਉਹਨਾਂ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ।
ਪਰ ਕੀ ਲੱਗਦਾ ਨਹੀਂ ਬਾਬੇ ਨਾਨਕ ਦੇ ਨਾਂ ਤੇ ਹਸਪਤਾਲ ਆ, ਪਰ ਇਦਾਂ ਦੇ ਹਾਲਾਤ ਹੋ ਗਏ ਨੇ, ਕਿ ਲੱਗਦਾ ਬਾਬੇ ਨਾਨਕ ਦਾ ਹਸਪਤਾਲ ਨਾਂ ਬਦਲਣਾ ਚਾਹੀਦਾ ਕਿਤੇ?
ਇਹ ਤੇ ਜ਼ਰੂਰ ਹੋਣਾ ਚਾਹੀਦਾ ਜੀ। ਵੇਖੋ ਜੀ, ਜਿੰਨੀ ਇੱਥੇ ਇਹ ਨਹੀਂ ਹੈਗਾ, ਕੰਮ ਹੁੰਦੇ ਵੀ ਆ, ਕਈ ਲੋਕ ਬਹੁਤ ਚੰਗੇ ਵੀ ਆ, ਕਈ ਲੋਕ ਵਿੱਚ ਬਹੁਤ ਮਾੜੇ ਵੀ ਆ।
ਉਹ ਜਿਹੜੇ ਮਾੜੇ ਆਪਾਂ ਉਹਨਾਂ ਦੀ ਗੱਲ ਕਰੀਏ, ਚੰਗਿਆਂ ਦੀ ਹੈ ਹੀ ਹੈ, ਜਿਹੜੇ ਚੰਗੇ ਨੇ, ਮਾੜਿਆਂ ਦੀ ਗੱਲ ਕਰੀਏ।
ਮਾੜਿਆਂ ਦੀ ਸਾਰੇ ਇਦਾਂ ਜੇ ਵੀ ਤੁਸੀਂ ਕੋਈ ਦਵਾਈ ਲੈਣ ਚੱਲ ਜਾਓ, ਕਿਸੇ ਦੁਕਾਨ ਤੋਂ ਲੈ ਲਓ, ਕੋਈ ਬਿੱਲ ਨਹੀਂ ਇਸ਼ੂ ਕਰਦਾ, ਕੋਈ ਦਵਾਈ ਦਾ ਅੱਗੇ ਨਾਂ ਨਹੀਂ ਲਿਖਦਾ ਵੀ ਤੁਸੀਂ ਆਹ ਗੋਲੀ ਦਿੱਤੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਹਾਲਾਤ ਕੀ ਨੇ, ਅ, ਤੁਸੀਂ ਦੇਖਿਆ ਵੀ ਵੀਰ ਜਿਹੜਾ ਵਾ ਪੱਖੀਆਂ ਝੱਲ ਰਿਹਾ ਤੇ ਭੈਣ ਪਾਣੀ ਤੱਕ ਪਿਆ ਰਹੀ ਆ। ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਢੱਕਣ ਦੇ ਨਾਲ ਪਾਣੀ ਪਿਆਇਆ ਜਾ ਰਿਹਾ ਵਾ। ਪਤਾ ਨਹੀਂ ਮਾਤਾ ਦੇ ਕਿਹੜੇ ਹਾਲਾਤ ਨੇ, ਰੱਬ ਨਾ ਕਰੇ ਕੋਈ ਮਾਤਾ ਨੂੰ ਕੁਝ ਹੋ ਗਿਆ ਤੇ ਜ਼ਿੰਮੇਵਾਰ ਕੌਣ ਹੋਊਗਾ? ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਹੜਾ ਕਿ ਮੇਨ ਸੜਕ ਦੇ ਉੱਤੇ ਮਾਤਾ ਜੀ ਲੰਬੇ ਪਏ ਨੇ ਤੇ ਲਾਗੇ ਗੰਦਗੀ ਕਿੰਨੀ ਆ, ਤੁਸੀਂ ਇੱਕ ਤਸਵੀਰਾਂ ਸਾਂਝੀ ਕਰਾਂਗੇ। ਅ, ਪਾਣੀ ਜਿਹੜਾ ਖੜਾ ਵਾ ਗੰਦਾ, ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ। ਹਾਰਟ ਦੇ ਮਰੀਜ਼ ਨੇ, ਪਤਾ ਨਹੀਂ ਕਿਹੜੇ ਵੇਲੇ ਰੱਬ ਨਾ ਕਰੇ ਕੁਝ ਹੋ ਗਿਆ ਤੇ ਜ਼ਿੰਮੇਵਾਰ ਕੌਣ ਹੋਊਗਾ? ਵੀਰੇ, ਤੁਹਾਡੀ ਕੀ ਲੱਗਦੀ ਹੈ?
ਵੀਰ ਜੀ, ਆਪਣੇ ਕੁਛ ਨਹੀਂ ਲੱਗਦੇ, ਇਹ ਸੜਕ 'ਤੇ ਲੰਮੇ ਪਏ ਹੋਏ ਸੀ।
ਅੱਛਾ, ਮਤਲਬ ਇਨਸਾਨੀਅਤ ਤੌਰ ਤੇ ਸੇਵਾ ਕਰ ਰਿਹਾ ਵਾ।
ਤੇ
ਵਾਹ ਜੀ ਵਾਹ, ਬਿਲਕੁਲ ਵੀਰ ਦੀ ਲੱਗਦੀ ਕੁਛ ਨਹੀਂ ਆ, ਪਰ ਇਨਸਾਨ ਨੇ ਜਿੰਦਾ ਵੀਰ ਵਿੱਚ ਤੁਸੀਂ ਦੇਖ ਸਕਦੇ ਹੋ ਉਦੋਂ ਦਾ ਇਹ ਪੱਖੀਆਂ ਚੱਲ ਰਿਹਾ ਵਾ, ਹਵਾ ਚੱਲ ਰਿਹਾ ਵਾ।
ਜੇ ਆਪਾਂ।
ਬਹੁਤ ਧੰਨਵਾਦ ਵੀਰ ਦਾ, ਅੱਜ ਵੀ ਕਿਤੇ ਕਿਤੇ ਇਨਸਾਨੀਅਤ ਜਿੰਦਾ ਵਾ। ਮੈਨੂੰ ਇਹ ਦੱਸੋ ਵੀ ਹੁਣ ਤੱਕ ਤੁਹਾਨੂੰ ਕਿਸੇ ਪੁਲਿਸ ਮੁਲਾਜ਼ਮ ਨੇ ਕਿਸੇ ਆ ਕੇ ਠਾਇਆ ਤੱਕ ਨਹੀਂ ਆ ਕੇ?
ਨਹੀਂ, ਕਿਸੇ ਨੇ ਨਹੀਂ ਉਠਾਇਆ ਜੀ, ਕਿਸੇ ਨੇ ਨਹੀਂ, ਕਿਸੇ ਆ ਕੇ ਪੁੱਛਿਆ ਵੀ ਨਹੀਂ। ਅਸੀਂ ਉੱਥੋਂ ਆਪਣੇ ਮਰੀਜ਼ ਨੂੰ ਚੱਕ ਕੇ ਲੈ ਕੇ ਆਏ ਹਾਂ, ਉਹਨਾਂ ਨੇ ਉਹ ਵੀ ਨਹੀਂ ਦਿੱਤੀ। ਹਾਂਜੀ, ਕਹਿੰਦੇ ਆਪ ਹੀ ਲੈ ਕੇ ਜਾਓ, ਅਸੀਂ ਨਹੀਂ ਦੇਣੀ। ਉਹ ਉੱਪਰੋਂ ਦੀ ਛੱਡ ਗਏ ਉੱਥੇ ਅੰਦਰ ਹੀ। ਅਸੀਂ ਕਿਹਾ ਅਸੀਂ ਬਾਹਰ ਤੱਕ ਕਿੱਦਾਂ ਲੈ ਕੇ ਜਾਈਏ? ਕਹਿੰਦੇ ਸਾਡਾ ਕੰਮ ਇੱਥੇ ਤੱਕ ਹੀ ਆ।
ਮੈਨੂੰ ਇਹ ਦੱਸੋ ਵੀ ਤੁਸੀਂ ਆਏ ਕਿੱਥੋਂ ਜੇ?
ਅਸੀਂ ਬਟਾਲੇ ਤੋਂ ਆਏ ਹਾਂ ਜੀ।
ਕਿੱਥੋਂ ਰਹਿਣ ਵਾਲੇ ਜੇ?
ਡਲ ਇਹ ਮੰਮੀ ਮੇਰੇ ਸਾਡੇ ਤਿੰਨ ਭੈਣਾਂ ਕੋਲ ਹੀ ਰਹਿੰਦੀ ਆ। ਮੈਂ ਰਹਿੰਦੀ ਹਿਸਾਰ, ਆ ਰਹਿੰਦੀ ਸੰਗਰੂਰ। ਮੇਰੀ ਵੱਡੀ ਭੈਣ ਜਿਹੜੀ ਇੱਥੇ ਬਟਾਲੇ ਰਹਿੰਦੀ ਆ, ਡਾਲੇ ਚੱਕ, ਮੰਮੀ ਉਹਨਾਂ ਕੋਲੇ ਆਏ ਸੀਗੇ। ਉਹਨਾਂ ਕੋਲੇ ਆ ਕੇ ਹਾਰਟ ਅਟੈਕ ਆ ਗਿਆ ਮੰਮੀ ਨੂੰ। ਉਹਨੇ ਦਾਖਲ ਕਰਾਏ ਸੀ ਵੱਡੀ ਭੈਣ ਨੇ। ਅਸੀਂ ਤਾਂ ਮੈਂ ਤਾਂ ਸਵੇਰੇ ਪਹੁੰਚੀ ਹਾਂ ਅੱਜ ਹਿਸਾਰ ਤੋਂ। ਹਾਂਜੀ।
ਪਰ ਕੀ ਲੱਗਦਾ, ਹਰਿਆਣੇ 'ਚ ਕਹਿੰਦੇ ਬੜੀ ਸੁਵਿਧਾ ਬੜੀ ਆ, ਉੱਥੋਂ ਦੀ ਸਰਕਾਰ ਕਹਿੰਦੇ ਬੜੀ ਸਹੂਲਤਾਂ ਦਿੰਦੀ ਆ, ਕੀ ਲੱਗਦਾ ਪੰਜਾਬ ਸਰਕਾਰ ਫੇਲ ਹੈ ਉਹਨਾਂ ਗਾੜੀ?
ਬਿਲਕੁਲ ਨਹੀਂ ਜੀ, ਹਰਿਆਣਾ ਤਾਂ ਮੈਂ ਕਹਿੰਦੀ ਹਾਂ, ਮੇਰੀ ਮੰਮੀ ਉੱਥੇ ਜਾ ਨਹੀਂ ਸਕਦੀ ਸੀ ਇੰਨੀ ਦੂਰ। ਮੈਂ ਤਾਂ ਮੇਰੀ ਭੈਣਾਂ ਨੂੰ ਕਿਹਾ ਮੈਂ ਉੱਥੇ ਲੈ ਕੇ ਚੱਲ, ਮੈਂ ਕਰਾਨੀ ਇਲਾਜ।
ਬਿਲਕੁਲ ਫ੍ਰੀ ਹੋਊਗਾ?
ਬਿਲਕੁਲ ਬਿਲਕੁਲ। ਮੋਦੀ ਦੀ ਸਰਕਾਰ ਆਈ ਹੈ, ਉੱਥੇ ਇੱਕ ਰੁਪਿਆ ਵੀ ਨਹੀਂ ਲੱਗਦਾ ਹਸਪਤਾਲਾਂ 'ਚ, ਇੰਨੀ ਕੇਅਰ ਕਰਦੇ ਨੇ। ਇੱਥੇ ਤਾਂ ਬਿਲਕੁਲ ਪੁੱਛਦੇ ਵੀ ਨਹੀਂ, ਪੁੱਛਦੇ।
ਬਿਲਕੁਲ ਜੀ। ਭਗਵੰਤ ਮਾਨ ਸਾਹਿਬ, ਤੁਸੀਂ ਕਹਿੰਦੇ ਸੀ ਆਮ ਆਦਮੀ ਪਾਰਟੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਪਰ ਹਾਲਾਤ ਦੇਖ ਲਓ ਕੀ ਨੇ। ਅੱਜ ਆਮ ਲੋਕਾਂ ਨਾਲ ਧੱਕਾ ਹੋ ਰਿਹਾ ਵਾ। ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਕੋਈ ਸਾਰ ਤੇ ਲਵੇ ਆ ਕੇ ਤੁਹਾਡੇ ਡਾਕਟਰ, ਤੁਹਾਡੀ ਨਰਸਾਂ, ਆ ਦੇਖ ਲਓ ਕੀ ਹਾਲਾਤ ਨੇ। ਅੱਜ ਇਹਨਾਂ ਨੂੰ ਧੱਕੇ ਮਾਰ ਕੇ ਜਿਵੇਂ ਬਾਹਰ ਕੱਢਿਆ ਗਿਆ ਵਾ, ਸਟ੍ਰੈਚਰ ਤੱਕ ਨਹੀਂ ਦਿੱਤਾ ਗਿਆ। ਜਿੱਦਾਂ ਤੁਸੀਂ ਹਾਲਾਤ ਦੇਖ ਲਓ ਵੀ ਮਾਤਾ ਜੀ ਹਾਰਟ ਦੇ ਕਹਿੰਦੇ ਮਰੀਜ਼ ਨੇ। ਉਹ ਬੀਬੀ ਦਾ ਕਹਿਣਾ ਵੀ ਜੇਕਰ ਅਸੀਂ ਹਰਿਆਣੇ ਵਿੱਚ ਹੁੰਦੇ ਤੇ ਸ਼ਾਇਦ ਸਾਡੀ ਮਾਤਾ ਬਚ, ਉਹਦਾ ਇਲਾਜ ਸਹੀ ਹੁੰਦਾ, ਕਿਉਂਕਿ ਹਰਿਆਣੇ ਦੀ ਸਰਕਾਰ ਜਿਹੜੀ ਆ ਵਧੀਆ ਇਲਾਜ ਕਰਦੀ ਹੈ। ਭਗਵੰਤ ਮਾਨ ਸਾਹਿਬ, ਲੱਗਦਾ ਤੁਹਾਡੇ ਜਿਹੜੇ ਦਾਅਵੇ ਨੇ ਸਿਰਫ ਦਾਅਵੇ ਨਜ਼ਰ ਆ ਰਹੇ ਨੇ, ਕਿਉਂਕਿ ਮਾਤਾ ਦੇ ਹਾਲਾਤ ਵੇਖ ਲਓ ਕੀ ਨੇ। ਆ ਤੁਸੀਂ ਦੇਖ ਸਕਦੇ ਹੋ ਬਾਂਹ ਸੁੱਜੀ ਪਈ ਆ ਮਾਤਾ ਦੀ ਤੇ ਬਿਲਕੁਲ ਹੱਥ ਦੇ ਇਹਨਾਂ ਦੀ ਜਿਹੜੇ ਲੱਗੀ ਸੀ ਲਾ ਦਿੱਤੀ ਗਈ ਹੈ ਪਿੰਨਾਂ ਵਗੈਰਾ ਦੀ।
ਇਹ ਲਾ ਅਸੀਂ ਆਂਦੇ ਹੀ ਲਵਾ ਕੇ ਲਿਆਏ ਆ। ਹਾਂਜੀ, ਮੈਂ ਕਿਹਾ ਲਾ ਦੋ ਇਹ, ਕਹਿੰਦੇ ਅਸੀਂ ਲਾਣੀ ਨਹੀਂ। ਮੈਂ ਕਿਹਾ ਖੂਨ ਜੰਮਿਆ ਪਿਆ, ਸਾਰੀ ਸੁੱਜੀ, ਇਹਦੇ ਕਰਕੇ ਬੁਖਾਰ ਵੀ ਚੜ ਗਿਆ ਉਹਨਾਂ ਨੂੰ ਹੈ। ਆਹ ਬੁਖਾਰ ਵੀ ਚੜ ਗਿਆ ਸੀ ਦਿਨੇ। ਮੈਂ ਕਿਹਾ ਬੁਖਾਰ ਚੜ ਗਿਆ ਇਹਦੇ ਕਰਕੇ ਨਾ ਦਰਦ ਕਰਕੇ ਉਤਾਰ ਦੋ। ਆਹ ਤਾਰਨ ਪਾਛੇ ਪਿੱਛੇ ਇੰਨੀ ਲੜਾਈ ਹੋਈ ਹੈ। ਸਵੇਰੇ ਪਾਈਪ ਲਗਾਉਣ ਪਿੱਛੇ ਹੋਈ ਸੀ ਤੂੰ ਤਾਂ ਮੈਂ ਮੈਂ ਉਹ ਕੱਲ ਦਾ ਅੱਜ ਲਗਾਇਆ ਸੀ ਉਹਨਾਂ ਨੇ।
ਹਾਲਾਤ ਹਜੇ ਵੀ ਬੜੇ ਖਤਰੇ 'ਚ ਆ।
ਹਾਂਜੀ, ਕੱਲ ਹਾਰਟ ਅਟੈਕ ਆਇਆ ਵਾ, ਡਾਕਟਰ ਕਹਿੰਦੇ ਆਪਰੇਸ਼ਨ ਹੋਣਾ ਵਾ, ਸਟੰਟ ਪੈਣੇ ਨੇ।
ਕਿੰਨੇ ਪੈਸੇ ਮੰਗੇ ਆ?
ਇਹ ਤਾਂ ਕਹਿੰ- ਕਿੰਨੇ ਕਿ ਲੱਖ ਲੱਗ ਜੂਗਾ, ਇੱਕ ਲੱਖ ਰੁਪਏ ਲੱਗ ਜੂਗਾ।
ਕੀ ਹੈਗਾ ਲੱਖ ਰੁਪਇਆ?
ਸਾਡੇ ਕੋਲ ਕੁਝ ਨਹੀਂ ਹੈ ਜੀ। ਜਾਂ ਤਾਂ ਵੀਹ ਹਜ਼ਾਰ ਰੁਪਏ ਲਾਏ ਸੀ ਭੈਣਾਂ ਇਕੱਠੀਆਂ ਕਰਕੇ, ਉਹੀ ਲਾਤਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਭੈਣਾਂ ਨੇ, ਧੀਆਂ ਨੇ ਆਪਣੀ ਮਾਂ ਵਾਸਤੇ ਇਲਾਜ ਕਰਾਉਣ ਵਾਸਤੇ ਵੀਹ ਹਜ਼ਾਰ ਰੁਪਏ ਇਕੱਠਾ ਕੀਤਾ, ਪਰ ਹਾਲਾਤ ਦੇਖ ਲਓ ਕੀ ਨੇ। ਹੁਣ ਦੇਖਣਾ ਹੋਵੇਗਾ ਵੀ ਪੁਲਿਸ ਪ੍ਰਸ਼ਾਸਨ ਜਾਂ ਇੱਥੇ ਤੋਂ ਜਿਹੜੇ ਹਸਪਤਾਲ ਦੇ ਡਾਕਟਰ ਨੇ, ਐਮਐਸ ਵੱਡੇ ਡਾਕਟਰ ਨੇ, ਇਹ ਕੀ ਇਹਨਾਂ ਦੇ ਖ- ਜਿਹੜੀ ਕਾਰਵਾਈ ਕਰਦੇ ਉਹਨਾਂ ਡਾਕਟਰਾਂ ਦੇ ਖਿਲਾਫ ਤੇ ਜਾਂ ਇਹ ਪਰਿਵਾਰ ਨੂੰ ਕਦੋਂ ਜਿਹੜਾ ਇਨਸਾਫ ਮਿਲਦਾ ਵਾ, ਇਹ ਦੇਖਣਾ ਹੋਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ। ਤੁਸੀਂ ਬਾਹਰ ਆਏ ਜੀ, ਕੀ ਮਾਮਲਾ ਕੀ ਹੈ ਸਰ? ਹੋਇਆ ਕੀ ਹੈ?
ਕੁਛ ਨਹੀਂ ਹੋਇਆ। ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਸਾਡੀ ਮੈਡੀਸਿਨ ਤਿੰਨ ਵਾਰਡ ਆ।
ਠੀਕ ਹੈ।
ਸਟਾਫ ਤੇ ਪੇਸ਼ੈਂਟ ਦੇ ਵਿੱਚ ਕੁਝ ਆਪਸੀ ਥੋੜੀ ਪ੍ਰੋਬਲਮ ਜਿਹੀ ਹੋ ਗਈ ਸੀਗੀ, ਉਹਦੇ ਕਰਕੇ ਦੋਨਾਂ 'ਚ ਹੱਥਾਪਾਈ ਹੋ ਗਈ। ਸਟਾਫ ਦੇ ਵੀ ਸੱਟਾਂ ਲੱਗੀਆਂ ਹੋਈਆਂ, ਸਟਾਫ ਨੂੰ ਵੀ ਨੋਚਿਆ ਗਿਆ, ਉਹਦੇ ਵੀ ਨੀਲ ਪਏ ਹੋਏ ਆ, ਉਹ ਵੀ ਇੱਥੇ ਸਾਡੇ ਵਾਰਡ 'ਚ ਹੀ ਨੇ। ਤੇ ਮਰੀਜ਼ ਦੇ ਅਟੈਂਡੈਂਟ ਥੋੜੇ ਜ਼ਿਆਦਾ ਹਾਈਪਰ ਹੋ ਗਏ, ਵੀਡੀਓ ਬਣਾਉਣ ਲੱਗ ਪਏ। ਸਟਾਫ ਨੇ ਫੋਨ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੋ ਤਿੰਨ ਬੀਬੀਆਂ ਨੇ ਉਹਨੂੰ ਫੜ ਲਿਆ, ਸਟਾਫ ਨੂੰ ਫੜ ਕੇ ਉਹਦੀ ਚੁੰਡੀਆਂ ਵੱਢੀਆਂ ਤੇ ਉਹ ਫਿਰ ਇਹਨਾਂ ਨੇ ਇਹ ਆਪਣਾ ਮਰੀਜ਼ ਚੱਕ ਕੇ ਬਾਹਰ ਲੈ ਆਏ, ਠੀਕ ਹੈ।
ਪਰ ਉਹਨਾਂ ਨੂੰ ਕਿਹਾ ਧੱਕੇ ਮਾਰੇ ਗਏ ਨੇ, ਉਹਨਾਂ ਕਿਹਾ ਥਾਂ ਤੇ ਮਰੀਜ਼ ਕਿਉਂ ਇਸ ਤਰ੍ਹਾਂ ਕੀਤਾ ਗਿਆ?
ਨਹੀਂ, ਧੱਕੇ ਧੁੱਕੇ ਕੋਈ ਦੇਖੋ, ਮੈਨੂੰ ਮੈਂ ਆਫ
ਨਰਸਾਂ ਦਾ ਫਰਜ਼ ਬਣਦਾ ਇਸੇ ਤੇ ਅਮ, ਕਿਸੇ ਦੇ ਗੱਲ ਪੈਣਾ ਜਾ ਕੇ।
ਨਹੀਂ ਗੱਲ, ਦੇਖੋ ਡਿਊਟੀ ਕੀ ਹੁੰਦੀ ਕਿ ਦੋਨਾਂ ਵੱਲੋਂ ਕੋਆਪਰੇਸ਼ਨ ਕੀਤਾ ਜਾਵੇ ਨਾ। ਇੱਕ ਵਾਰਡ ਵਿੱਚ ਤੀਹ ਪੈਂਤੀ ਸਟਾਫ ਹੁੰਦੇ ਆ, ਅਗਰ ਕੋਈ ਅਟੈਂਡੈਂਟ ਸਟਾਫ ਨੂੰ ਬੁਲਾ ਲਿਆ ਤਾਂ ਥੋੜ੍ਹੀ ਜਿਹੀ ਹਮਾਇਤੀ ਵਰਤਣੀ ਚਾਹੀਦੀ ਹੈ। ਜੇ ਕਿਸੇ ਨੂੰ ਕਹਿਣਾ ਇਹ ਇੱਧਰ ਆ, ਸੁਣਦੀ ਨਹੀਂ ਹੈਗੀ, ਉਹ ਗੱਲ ਗਲਤ ਆ ਨਾ। ਸਟਾਫ ਉਹ ਬੜੇ ਸੀਨੀਅਰ ਸਟਾਫ ਨੇ, ਹੱਥੋਂ ਪਾਈ ਹੋਈ ਹੈ, ਪਰ ਮੈਨੂੰ ਪਤਾ ਨਹੀਂ, ਮੈਂ ਦੇਖਿਆ ਨਹੀਂ ਹੈਗਾ, ਮੈਨੂੰ ਹੁਣ ਆਇਆ ਜਸਟ, ਮੈਂ ਹੁਣੇ ਹੀ ਆਇਆ। ਤੇ ਵੈਸੇ ਐਮਐਸਆਰ ਅੰਦਰ ਬੈਠੇ ਨੇ ਵਾਰਡ ਵਿੱਚ, ਉਹਦੀ ਇਨਕੁਆਇਰੀ ਪ੍ਰੋਪਰ ਚੱਲ ਰਹੀ ਆ। ਉਹ ਇੱਕ ਅਲੱਗ ਇਸ਼ੂ ਬਣਿਆ ਹੋਇਆ, ਪਰ ਸਾਨੂੰ ਇਹ ਕਿ ਮਰੀਜ਼ ਦੀ ਹਾਲਤ ਜਿਹੜੀ ਆ ਉਹ ਸੀਰੀਅਸ ਆ, ਇਹਨਾਂ ਨੂੰ ਪਹਿਲੇ ਅਟੈਕ ਆ ਚੁੱਕਾ, ਅਸੀਂ ਇਹਨਾਂ ਨੂੰ ਲੈਣ ਆਏ ਆ, ਠੀਕ ਹੈ। ਉਹ ਸਟ੍ਰੈਚਰ ਲੈ ਕੇ ਆ ਰਹੇ, ਅਸੀਂ ਇਹਨੂੰ ਸ਼ਿਫਟ ਕਰਾ ਰਹੇ ਅੰਦਰ।
ਪਰ ਲੱਗਦਾ ਡਾਕਟਰ ਸਾਹਿਬ ਬਹੁਤ ਦੇਰ ਹੋ ਗਈ ਹੈ, ਚਾਰ ਵਜੇ ਬੈਠੇ, ਅੱਠ ਅੱਠ ਸਾਢੇ ਅੱਠ ਹੋ ਗਏ ਆ।
ਨਹੀਂ ਦੇਖੋ, ਮੈਨੂੰ ਮੈਨੂੰ ਹੁਣੇ ਫੋਨ ਆਇਆ ਤਾਂ ਮੈਂ ਇੱਦਾਂ ਪਰਨਾ ਬੰਨ੍ਹ ਕੇ ਆ ਗਿਆ। ਮੈਂ ਆਉਂਦਾ ਤਾਂ ਪੱਗ ਬੰਨ੍ਹ ਕੇ, ਕੋਟ ਪੈਂਟ ਪਾ ਕੇ ਆਉਂਦਾ, ਮੈਂ ਹੁਣੇ ਇੱਦਾਂ ਹੀ ਆਇਆ, ਮੈਨੂੰ ਹੁਣੇ ਫੋਨ ਆਇਆ। ਮੈਂ ਵੀ ਵਾਰਡ ਦਾ ਜੂਨੀਅਰ ਡਾਕਟਰ ਨਹੀਂ ਹਾਂ, ਸਾਡੇ ਸਰ ਸੀਨੀਅਰ ਵੀ ਆਏ ਆ ਅੰਦਰ, ਐਮਐਸਆਰ ਵੀ ਬੈਠੇ ਹੋਏ ਆ। ਅਸੀਂ ਇਹਨਾਂ ਨੂੰ ਕਾਫੀ ਦੇਰ ਤੋਂ ਸਮਝਾ ਰਹੇ ਹਾਂ, ਬਟ ਸਮਝ ਨਹੀਂ ਹੈਗੇ ਕਿ ਮਰੀਜ਼ ਦੀ ਹਾਲਤ ਨੂੰ ਮੱਦੇਨਜ਼ਰ ਰੱਖਦੇ ਵੀ ਇਹਨੂੰ ਸ਼ਿਫਟ ਕਰਵਾ ਲਓ ਅੰਦਰ, ਠੀਕ ਹੈ। ਹੁਣ ਇਹ ਮੰਨੇ ਨਹੀਂ, ਇਲਾਜ ਨਾਲ ਹੀ ਚੱਲ ਰਿਹਾ ਆ, ਸਟੇਬਲ ਸੀ ਪਹਿਲਾਂ ਤੋਂ, ਤੇ ਹੁਣ ਅਸੀਂ ਸਟ੍ਰੈਚਰ ਲਿਆ ਰਹੇ ਹਾਂ ਤੇ ਇਹਨਾਂ ਨੂੰ ਸ਼ਿਫਟ ਕਰਾ ਰਹੇ ਹਾਂ ਅਸੀਂ ਅੰਦਰ, ਠੀਕ ਹੈ। ਬਾਕੀ ਜੀ ਸਰ ਬੈਠੇ ਨੇ ਮੈਡੀਸਨ ਦੇ ਵਾਰਡ 'ਚ, ਤੁਸੀਂ ਉਹਨਾਂ ਨਾਲ ਗੱਲ ਕਰ ਲਓ ਚਾਹੇ। ਮੇਰਾ ਨਾਮ ਡਾਕਟਰ ਜਸਕਰਨ ਸਿੰਘ ਹੈ, ਮੈਂ ਥਰਡ ਈਅਰ ਰੈਜ਼ੀਡੈਂਟ ਹਾਂ ਇੱਥੇ ਪੀਜੀ ਮੈਡੀਸਨ ਵਾਰਡ।